ਅੰਮ੍ਰਿਤਸਰ ਦੇ ਇਲਾਕਾ ਵੱਲਾ ਸਬਜ਼ੀ ਮੰਡੀ ਦੇ ਨਜ਼ਦੀਕ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਸਵਰਗਵਾਸੀ ਬਾਬਾ ਧਰਮ ਸਿੰਘ ਜੀ ਦੀ ਛੇਵੀਂ ਬਰਸੀ ਦੇ ਮੌਕੇ ਤੇ ਉਹਨਾਂ ਦੇ ਸਪੁੱਤਰ ਬਾਬਾ ਜੋਰਾ ਸਿੰਘ ਜੀ ਦੀ ਅਗਵਾਈ ਹੇਠ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਮਹਿਮਾਨਾਂ ਨੇ ਬਰਸੀ ਦੇ ਮੌਕੇ ਤੇ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਅਤੇ ਬਾਬਾ ਧਰਮ ਸਿੰਘ ਜੀ ਦੀ ਜੀਵਨੀ ਤੇ ਚਾਨਣਾ ਪਾਇਆ ਗਿਆ ਅਤੇ ਦੂਰ-ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਬਰਸੀ ਵਿੱਚ ਹਾਜ਼ਰੀ ਭਰੀ ਅਤੇ ਲੰਗਰ ਭੰਡਾਰਾ ਸਾਰਾ ਦਿਨ ਚੱਲਦਾ ਰਿਹਾ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਉਹ ਮਹਾਨ ਆਤਮਾ ਸਾਡੇ ਬਹੁਤ ਹੀ ਸਤਿਕਾਰ ਦਾ ਗੋਬਿੰਦ ਸਿੰਘ ਮਹਾਰਾਜ ਇਹ ਹੁਕਮ ਇਹ ਪਵਿੱਤਰ ਗੱਲ ਕਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੱਲਾਂ ਸੁਣ ਲਈਆਂ ਸਭ ਮੈਂ ਤੇਰੀਆਂ, ਮੈਨੂੰ ਰਹਿ ਗਿਆ ਭਰਮ ਨਾ ਕੀ ਹੋ ਗਿਆ ਏ ਦਿਲ ਬਾਪ ਦੇ। ਅੱਜ ਬਾਪੂ ਮੇਰਾ ਤੇਰਾ ਗਾਲਾ ਹੋ ਮੇਰਾ ਜਾਂਗਾ ਚੜੀ ਚਾਏ ਕੁੱਟਾ ਕਰ ਲਵਾਂਗਾ।
ਸੰਗਤਾਂ ਦੀ ਧੂੜ ਲੈ ਮੱਥੇ ਨੂੰ ਲਾਵਾਂ ਮੈਂ, ਸੰਗਤਾਂ ਦੀ ਧੂੜ ਲੈ ਮੱਥੇ ਨੂੰ ਲਾਵਾਂ ਮੈਂ।
ਅੱਜ ਤੇ ਕਰਮ ਕਮਾਉਣ ਵਾਲੇ ਨੂੰ, ਬੰਦਨਾ ਹੈ ਸਿੱਖੀ ਦੇ ਸਜਾਉਣ ਵਾਲੇ ਨੂੰ, ਬੰਦਨਾ ਹੈ ਸਿੱਖੀ ਦੇ ਸਜਾਉਣ ਵਾਲੇ ਨੂੰ।
ਓ ਗੰਗਾ ਦੇ ਕਿਨਾਰੇ ਸੇਵਕਾਂ ਤਾਰਿਆ, ਰੂਪ ਧਾਰ ਰਾਮ ਦਾ ਸੀ ਸੀਨਾ ਠਾਰਿਆ, ਰੂਪ ਧਾਰ ਰਾਮ ਦਾ ਸੀ ਸੀਨਾ ਠਾਰਿਆ।
ਸੇਵਕਾਂ ਨੂੰ ਸੀਨੇ ਨਾਲ ਲਾਉਣ ਵਾਲੇ ਨੂੰ, ਬੰਦਨਾ ਹੈ ਸਿੱਖੀ ਦੇ ਸਜਾਉਣ ਵਾਲੇ ਨੂੰ।
ਲੱਖ ਨਾਰੇ ਕਨੂੰ ਲੜਾਇਆ ਏ।
ਓ ਚਿੜੀਆਂ ਤੋਂ ਬਾਗਾਂ ਨੂੰ ਤੜਾਉਣ ਵਾਲੇ ਨੂੰ, ਬੰਦਨਾ ਹੈ ਸਿੱਖੀ ਦੇ ਸਜਾਉਣ ਵਾਲੇ ਨੂੰ, ਬੰਦਨਾ ਹੈ ਸਿੱਖੀ ਦੇ ਸਜਾਉਣ ਵਾਲੇ, ਬੰਦਨਾ ਹੈ ਸਿੱਖੀ ਸਜਾਉਣ ਵਾਲੇ ਨੂੰ।
ਬੁੱਧੀ ਹੈ ਮਲੀਨ ਮੇਰੀ ਉਜਲਾ ਕਰੋ, ਸੋਢੀ ਗਾਣ ਵਾਲੀ ਮੇਰੇ ਸੀਸ ਤੋਂ ਕਰੋ, ਸੋਢੀ ਗਾਣ ਵਾਲੀ ਮੇਰੀ ਸੀਸ।
ਗਾਉਣ ਵਾਲੇ ਨੂੰ, ਬੰਦਨਾ ਹੈ ਸਿੱਖੀ ਦੇ ਸਜਾਉਣ ਵਾਲੇ ਨੂੰ, ਬੰਦਨਾ ਹੈ ਸਿੱਖੀ ਦੇ। ਰਸਨਾ ਚ ਰਸੀਲਾ ਵਾਲੇ ਨੂੰ, ਬੰਦਨਾ।
ਵਾਹਿਗੁਰੂ, ਵਾਹਿਗੁਰੂ। ਗੁਰੂ ਰੂਪ ਸਾਧ ਸੰਗਤ ਜੀ, ਸੋ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੋ ਦੂਰੋਂ ਨੇੜਿਓਂ ਚੱਲ ਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸੰਗਤ, ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿੱਥੇ ਅੱਜ ਸਿੰਘ ਸਾਹਿਬ ਜਥੇਦਾਰ ਬਾਬਾ ਧਰਮ ਸਿੰਘ ਜੀ ਦੀ ਸਾਲਾਨਾ ਛੇਵੀਂ ਬਰਸੀ ਮਨਾ ਰਹੇ ਹਾਂ। ਸੋ ਉਹਦੇ ਵਿੱਚ ਪਹੁੰਚੇ ਸਰਦਾਰ ਅਜਾਇਬ ਸਿੰਘ ਜੀ, ਉਹਨਾਂ ਨੂੰ ਸੰਤ ਬਾਬਾ ਭਜਨ ਸਿੰਘ ਜੀ ਸਨਮਾਨਿਤ ਕਰਨਗੇ ਹੁਣ ਸਟੇਜ ਤੇ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਜੁੜ ਸੰਗਤ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਅੱਜ ਇਹ ਸਮਾਗਮ ਚੱਲ ਰਿਹਾ ਹੈ, ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਧਰਮ ਸਿੰਘ ਜੀ ਜੋ ਇਸ ਗੁਰਦੁਆਰਾ ਸਾਹਿਬ ਦੇ ਮੁਖੀ ਸਨ, ਜੋ ਪਿਛਲੇ ਸਮੇਂ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸੱਚਖੰਡ ਵਿੱਚ ਜਾ ਬਿਰਾਜੇ। ਸੋ ਉਹਨਾਂ ਨੂੰ ਹਰ ਸਾਲ ਯਾਦ ਕਰਦਿਆਂ ਇਹ ਛੇਵੀਂ ਬਰਸੀ ਹੈ ਸਿੰਘ ਸਾਹਿਬ ਜਥੇਦਾਰ ਬਾਬਾ ਧਰਮ ਸਿੰਘ ਜੀ ਦੀ। ਸੋ ਆਪ ਸੰਗਤਾਂ ਆਈਆਂ, ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਆਪਣੀਆਂ ਸਭ ਸੰਗਤਾਂ ਗੁਰੂ ਦੇ ਚਰਨਾਂ ਵਿੱਚ ਜੁੜ ਬੈਠੀਆਂ ਨੇ। ਸਿੰਘ ਮੱਟੂ, ਜਿਹਨੂੰ ਆਰ ਤੇ ਚੇਅਰਮੈਨ ਲਾਇਆ ਗਿਆ ਸੀ, ਉਹ ਸਾਡੇ ਤੋਂ ਹੀ ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਜੋਰਾ ਸਿੰਘ ਵੱਲਾ, ਜੋ ਅੱਜ ਸਬਜ਼ੀ ਮੰਡੀ ਵੱਲਾ ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਧਰਮ ਸਿੰਘ ਜੀ ਦੀ ਜੋ ਸਾਲਾਨਾ ਛੇਵੀਂ ਬਰਸੀ ਮਨਾਈ ਗਈ ਹੈ, ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਆ ਰਹੇ ਨੇ। ਤਕਰੀਬਨ 45 ਕੁ ਸਾਲ ਤੋਂ ਹੋ ਹੀ ਚੁੱਕੇ ਨੇ ਕਿ ਇਸ ਗੁਰਦੁਆਰਾ ਸਾਹਿਬ ਬਣੇ ਨੂੰ। ਜਿਸ ਗੁਰਦੁਆਰਾ ਸਾਹਿਬ ਦੀ ਜਥੇਦਾਰ ਬਾਬਾ ਧਰਮ ਸਿੰਘ ਜੀ ਸੇਵਾ ਕਰਦੇ ਰਹੇ ਨੇ, ਉਹ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸੱਚਖੰਡ ਵਿੱਚ ਜਾ ਬਿਰਾਜੇ, ਜੋ ਅੱਜ ਉਹਨਾਂ ਨੂੰ ਯਾਦ ਕਰਦਿਆਂ ਸਾਰੀਆਂ ਸੰਗਤਾਂ ਇੱਥੇ ਇਕੱਤਰ ਹੋਈਆਂ ਨੇ। ਸਾਲਾਨਾ ਬਰਸੀ ਸਿੰਘ ਸਾਹਿਬ ਸੱਚਖੰਡ ਵਾਸੀ ਜਥੇਦਾਰ ਬਾਬਾ ਧਰਮ ਸਿੰਘ ਜੀ ਦੀ ਜੋ ਇੱਥੇ ਮਨਾਈ ਗਈ ਹੈ ਔਰ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਜੀਤ ਸਿੰਘ ਚੇਅਰਮੈਨ ਜੀ, ਜੋ ਕਿ ਬਾਬਾ ਧਰਮ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਦਾ ਛੇਵਾਂ ਸਾਲਾਨਾ ਜੋੜ ਮੇਲਾ ਅੱਜ ਹੋਇਆ ਵਾ ਜੀ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਦੂਰ ਦੁਰਾਡਿਓਂ ਪਹੁੰਚੀਆਂ ਵਾ। ਮਹਾਰਾਜ ਚੜ੍ਹਦੀ ਕਲਾ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ